ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ YouTube channel update kabaddi ਦੇ ਉੱਪਰ। ਤੇ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜਿਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤਾਂ ਦੋਸਤੋ, ਅੱਜ ਗੱਲ ਕਰਨ ਲੱਗੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਰਾਮਪੁਰਾ ਵਿਖੇ ਹੋਣ ਜਾ ਰਹੇ ਵੱਡੇ Kabaddi ਕੱਪ ਦੀ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ, Kabaddi ਕੱਪ 5 ਅਤੇ 6 ਦਸੰਬਰ ਨੂੰ ਕਰਵਾਇਆ ਜਾ ਰਿਹਾ, ਜਿੱਥੇ ਕਿ ਦੋਸਤੋ Kabaddi ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ, ਇੱਥੇ ਪਹਿਲਾ ਇਨਾਮ ਹੋਊਗਾ ਦੋਸਤੋ 61,000 ਰੁਪਏ ਅਤੇ ਸੈਕਿੰਡ ਇਨਾਮ ਹੋਊਗਾ 41,000। ਤੇ ਹੁਣ ਗੱਲ ਕਰਦੇ ਹਾਂ ਦੋਸਤੋ ਬੈਸਟਾਂ ਬਾਰੇ। ਤਾਂ ਬੈਸਟਾਂ ਲਈ ਦੋਸਤੋ ਇੱਥੇ ਵੱਖਰਾ ਜਿਹਾ ਇਨਾਮ ਰੱਖਿਆ ਗਿਆ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ, ਬੈਸਟਾਂ ਨੂੰ ਇੱਥੇ ਇਲੈਕਟ੍ਰੋਨਿਕ ਸਕੂਟਰੀਆਂ ਰੱਖੀਆਂ ਗਈਆਂ ਹਨ, ਜੋ ਕਿ ਅੱਜ ਕੱਲ੍ਹ ਦੇ ਟਰੈਂਡ ਦੇ ਵਿੱਚ ਹਨ। ਤਾਂ ਦੋਸਤੋ, ਇੱਥੇ ਬਹੁਤ ਹੀ ਚੋਟੀ ਚੋਟੀ ਦੇ ਮੈਚ ਕਰਾਏ ਜਾਣਗੇ ਅਤੇ ਪੰਜਾਬ ਅਤੇ ਹਰਿਆਣੇ ਦੇ ਚੋਟੀ ਚੋਟੀ ਦੇ ਪਲੇਅਰ ਖੇਡਣ ਜਾ ਰਹੇ ਆ ਅਤੇ ਵਧੀਆ ਟੀਮਾਂ ਬਣ ਕੇ ਆਉਣਗੀਆਂ। ਜੇਕਰ ਤੁਹਾਨੂੰ ਇਹ Kabaddi ਟੂਰਨਾਮੈਂਟ ਵਧੀਆ ਲੱਗਦਾ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਅਤੇ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।